ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਘਟੀਆ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਯੂਨੀਅਨ ਦੇ ਵੱਲੋਂ ਅੱਜ ਪੰਜਾਬ ਰੋਡਵੇਜ਼ ਪਨਬੱਸ ਤੇ ਪੀਆਰਟੀਸੀ ਯੂਨੀਅਨ ਦੇ ਵੱਲੋਂ ਅੱਜ ਸੂਬੇ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਦੀ ਕਾਰਵਾਈ ਦੇ ਤਹਿਤ ਸਰਕਾਰੀ ਬੱਸਾਂ ਪੂਰੇ ਤਰੀਕੇ ਦੇ ਨਾਲ ਠੱਪ ਰਹਿਣਗੀਆਂ। ਯੂਨੀਅਨ ਦੇ ਸੂਬਾ ਆਗੂਆਂ ਨੂੰ ਸ਼ੁੱਕਰਵਾਰ ਤੜਕੇ ਹੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਜਾਂ ਨਜ਼ਰਬੰਦ ਕਰ ਲਿਆ ਗਿਆ। ਦੱਸ ਦਈਏ ਕਿ ਇਸ ਕਾਰਨ ਸਥਿਤੀ ਤਣਾਅਪੂਰਨ ਹੋਈ ਹੋਈ ਹੈ। ਬੁਢਲਾਡਾ ਦੇ ਪੀਆਰਟੀਸੀ ਡਿਪੂ ਦੇ ਅੰਦਰ ਬਣੀ ਪਾਣੀ ਦੀ ਟੈਂਕੀ ਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਕੁਝ ਮੁਲਾਜ਼ਮ ਆਪਣੀਆਂ ਹੱਕਾਂ ਤੇ ਬੁਢਲਾਡਾ ਦੇ ਪੀਆਰਟੀਸੀ ਡਿਪੂ ਦੇ ਅੰਦਰ ਬਣੀ ਟੈਂਕੀ ਦੇ ਉੱਤੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਕੁਝ ਮੁਲਾਜ਼ਮ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਸਰਕਾਰ ਪਾਸੋਂ ਲਾਗੂ ਕਰਵਾਉਣ ਦੇ ਲਈ ਟੈਂਕੀ ਤੇ ਚੜ੍ਹੇ ਹੋਏ ਨੇ। ਗ੍ਰਿਫਤਾਰ ਕੀਤੇ ਆਪਣੇ ਸਾਥੀਆਂ ਨੂੰ ਰਿਹਾ ਕਰਾਉਣ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਇੱਕ ਪਾਸੇ ਜਿਹੜੀਆਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਰੋਡਵੇਜ਼ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ, ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਆਗੂ ਜਿਹੜੇ ਨੇ ਉਹ ਹਿਰਾਸਤ ਦੇ ਵਿੱਚ ਲੈ ਲਏ ਜਾਂਦੇ ਨੇ, ਜਿਸ ਦੇ ਰੋਸ ਦੇ ਵਿੱਚ ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਪਾਣੀ ਦੀ ਟੈਂਕੀ ਤੇ ਕੁਝ ਮੁਲਾਜ਼ਮ ਚੜ੍ਹ ਚੁੱਕੇ ਨੇ ਤੇ ਇਹਨਾਂ ਵੱਲੋਂ ਪ੍ਰਸ਼ਾਸਨ ਤੋਂ ਮੰਗਾਂ ਮੰਨਣ ਦੀ ਅਪੀਲ ਕੀਤੀ ਜਾ ਰਹੀ ਹੈ।
ਕੋਈ ਨਾ ਜੀ।
ਹਾਂਜੀ, ਕੀ ਮਸਲਾ ਹੋਇਆ ਜੀ ਅੱਜ?
ਮਸਲਾ ਇਹੀ ਹੈ ਜੀ, ਸਰਕਾਰ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੀ ਹੈ ਜੀ। ਇਹਦਾ ਜਥੇਬੰਦੀ ਪੂਰਨ ਤੌਰ ਤੇ ਪਹਿਲਾਂ ਵੀ ਵਿਰੋਧ ਕਰਦੀ ਆਈ ਹੈ ਤੇ ਹੁਣ ਵੀ ਕਰਦੀ ਆ ਰਹੀ ਹੈ ਜੀ। ਤੇ ਬਾਰ-ਬਾਰ ਸਾਡੇ ਇਹ ਨਾਲ ਦਾ ਮੰਗਾਂ ਨੂੰ ਲਟਕਾਇਆ ਜਾ ਰਿਹਾ ਜੀ ਤੇ ਟੈਂਡਰ ਨੂੰ ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਇਹ ਕਿਲੋਮੀਟਰ ਬੱਸਾਂ ਪਾ ਰਹੇ ਨੇ ਜੀ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਤਰਜੀਹ ਦਿੱਤੀ ਜਾ ਰਹੀ ਹੈ ਜੀ। ਬਾਰ-ਬਾਰ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ ਜੀ, ਪਰ ਮੰਗਾਂ ਤਾਂ ਉਵੇਂ ਹੀ ਲਟਕਦੀਆਂ ਜਾ ਰਹੀਆਂ ਨੇ ਜੀ।
ਅੱਜ ਤੁਹਾਡੇ ਜਿਹੜੇ ਸਾਥੀ ਨੇ ਉਹ ਟੈਂਕੀ ਤੇ ਚੜ੍ਹੇ ਨੇਗੇ, ਉਹ ਕੀ ਵਜ੍ਹਾ ਹੈ?
ਇਹ ਜੀ ਆਪਣਾ ਜਿਹੜਾ ਆਪਣਾ ਪ੍ਰਧਾਨ ਹੈ ਜੀ ਗੁਰਸੇਵਕ ਸਿੰਘ ਜੀ ਹੈਪੀ ਤੇ ਆਪਣੇ ਆਗੂ ਨੇ ਜੀ ਹੋਰ ਕਈ, ਉਹ ਆਪਣੇ ਗ੍ਰਿਫਤਾਰ ਕਰ ਲਏ ਜੀ।
ਫਿਰ ਇਹ ਬੰਦੇ ਟੈਂਕੀ ਤੇ ਕੀ ਮੰਗ ਕਰ ਰਹੇ ਨੇਗੇ?
ਮੰਗ ਇਹੀ ਕਰ ਰਹੇ ਜੀ, ਪਹਿਲਾਂ ਉਹਨਾਂ ਨੂੰ ਰਿਹਾ ਕੀਤਾ ਜਾਵੇ ਜੀ ਤੇ ਉਸ ਤੋਂ ਬਾਅਦ ਦੇਖਾਂਗੇ ਜੀ, ਜਿਵੇਂ ਆਪਣਾ ਸੈਂਟਰ ਬਾਡੀ ਦੀ ਕਾਲ ਆਊਗੀ ਜੀ, ਵੀ ਟੈਂਡਰ ਨੂੰ ਰੱਦ ਕੀਤਾ ਜਾਵੇ ਜੀ।
ਹਾਂਜੀ।
ਬਾਈ, ਅੱਜ ਜਿਹੜਾ ਸਾਡਾ ਮੰਨ ਲਓ ਇੱਥੇ ਧਰਨਾ ਗਾ ਜੀ, ਕਿਲੋਮੀਟਰਾਂ ਦੇ ਟੈਂਡਰ ਨੂੰ ਲੈ ਕੇ ਧਰਨਾ ਲਾਇਆ ਗਿਆ ਗਾ। ਸਰਕਾਰ ਵਾਰ-ਵਾਰ ਕਿਲੋਮੀਟਰਾਂ ਗੱਡੀਆਂ ਦੇ ਟੈਂਡਰ ਕੱਢ ਰਹੀ ਆ। ਜੋ ਸਾਡੇ ਸਾਥੀ ਟੈਂਕੀ ਦੇ ਉੱਪਰ ਚੜ੍ਹੇ ਨੇ, ਸਾਡੇ ਸਾਥੀਆਂ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ। ਉਹਨਾਂ ਨੂੰ ਛੱਡਿਆ ਜਾਵੇ, ਕਿਲੋਮੀਟਰ ਟੈਂਡਰਾਂ ਦਾ ਰੱਦ ਕੀਤਾ ਜਾਵੇ ਬੱਸਾਂ ਦਾ, ਤੇ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਜੋ ਕਿ ਕਿਲੋਮੀਟਰ ਗੱਡੀਆਂ ਨੇ ਇਹ ਘਾਟੇ ਦਾ ਸੌਦਾ ਨੇ, ਪ੍ਰਾਈਵੇਟ ਆਪਰੇਟਰ ਪਾ ਰਹੇ ਨੇ, ਜੋ ਕਿ ਮਹਿਕਮੇ ਦੇ ਵਿੱਚ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਸਾਡੀ ਇਹੀ ਮੰਗ ਆ ਗਈ ਸਰਕਾਰ ਨੂੰ ਕਿ ਸਾਡੇ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ, ਕਿਲੋਮੀਟਰ ਗੱਡੀਆਂ ਨਾ ਪਾਈਆਂ ਜਾਣ। ਤੇ ਵਾਰ-ਵਾਰ ਮੀਟਿੰਗਾਂ ਦੇ ਕੇ ਦੁਬਾਰੇ ਦੁਬਾਰੇ ਟੈਂਡਰ ਕੱਢ ਰਹੇ ਜੀ, ਇਸ ਕਰਕੇ ਇਹਦਾ ਵਿਰੋਧ ਹੋ ਰਿਹਾ ਹੈਗਾ। ਸਾਡੇ ਸਾਥੀਆਂ ਦੀ ਜਿੰਨਾ ਚਿਰ ਰਿਹਾਈ ਨਹੀਂ ਹੁੰਦੀ, ਓਨਾ ਚਿਰ ਸਾਡਾ ਸਾਥੀ ਕੋਈ ਵੀ ਟੈਂਕੀ ਤੋਂ ਨਹੀਂ ਉਤਰਦਾ ਜੀ।